ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ, ਤੇ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਸਭ ਠੀਕ ਠਾਕ ਹਾਂ। ਸਾਡੇ ਆਏ ਨੇ ਰਿਸ਼ਤੇਦਾਰ, ਅਮਨ ਦੀ ਭਰਜਾਈ ਆਈ ਹੈ, ਅਮਨ ਬੜੀ ਖੁਸ਼ ਹੋਈ ਬੈਠੀ ਹੈ। ਨਾਲੇ ਅਮਨ ਦੀ ਮਾਮੀ ਆਈ ਹੈ, ਨਾਲੇ ਭਾਈ ਨਾਨੀ ਆਈ ਹੈ, ਉਧਰੋਂ ਮਾਮਾ ਜੀ ਆਇਆ। ਸਾਡੇ ਪਿਆਰੇ ਪਿਆਰੇ ਰਿਸ਼ਤੇਦਾਰ ਆਏ ਨੇ, ਬਹੁਤ ਖੁਸ਼ ਹਾਂ ਅਸੀਂ ਸਾਰੇ। ਤੇ ਮੇਰੀ ਧੀ ਆਈ ਹੈ ਕਨੇਡਾ ਚੋਂ, ਸਾਨੂੰ ਮਿਲਣ ਆਏ ਨੇ, ਬਾਹਰੋਂ ਆਏ ਨੇਗੇ। ਵੀ ਬਖਸ਼ੇ, ਨਾਲੇ ਸਾਨੂੰ ਵੀ ਬਖਸ਼ੇ, ਇਹਨਾਂ ਦੇ ਮਾਪਿਆਂ ਨੂੰ ਵੀ ਬਖਸ਼ੇ। ਇਹਦਾ ਸਹੁਰਾ ਪਰਿਵਾਰ ਵੀ ਰਾਜੀ ਖੁਸ਼ੀ ਰਹਿਣ, ਇਹਦੇ ਪੇਕਾ ਪਰਿਵਾਰ ਵੀ ਰਾਜੀ ਖੁਸ਼ੀ ਰਹਿਣ, ਮੈਂ ਤਾਂ ਇਹੀ ਕਹੂੰਗੀ। ਆਪਦੀ ਦਾਦੀ ਨੂੰ ਵੀ ਨਾਲ ਲੈ ਕੇ ਆਈ ਹੈ। ਦੇਖ ਕਿੱਡੀ ਸਿਆਣੀ ਧੀ ਹੈ ਸਾਡੀ, ਹੈ ਨਾ? ਲੈ ਸਾਨੂੰ ਬੀਬੀ ਮਿਲ ਜੂਗੀ, ਅਮਨ ਦੀ ਨਾਨੀ ਵਿਚਾਰੀ, ਲੈ ਮਾਮੀ ਮਿਲ ਜੂ, ਨਾਲੇ ਮਾਮਾ ਮਿਲ ਜੂ, ਨਾਲੇ ਸਾਨੂੰ ਸਾਡੀ ਧੀ ਮਿਲ ਜੂ। ਬਹੁਤ ਵਧੀਆ ਲੱਗ ਰਿਹਾ ਸਾਨੂੰ, ਬਹੁਤ ਖੁਸ਼ ਹਾਂ ਅਸੀਂ। ਅਮਨ ਬੜੀ ਖੁਸ਼ ਹੈ, ਮੇਰੀ ਮਾਮੀ ਆਈ ਹੈ, ਮੇਰੀ ਭਰਜਾਈ ਆਈ ਹੈ।
ਮੇਰਾ ਮਾਮੇ ਦਾ ਮੁੰਡਾ ਜਿਹੜਾ ਰੱਖੜੀ ਬਣਾਉਣ ਆਇਆ ਸੀਗਾ ਜੀ, ਉਹਨਾਂ ਦੇ ਘਰ ਵਾਲੀ ਹੈਗੀ ਇਹ ਮੇਰੀ ਭਰਜਾਈ। ਤੇ ਇਹ ਹੁਣ ਖੜਦੇ ਨਹੀਂ ਬਾਹਲਾ ਟਾਈਮ, ਕਹਿੰਦੇ ਹੁਣ ਸਾਨੂੰ ਕਵੇਲਾ ਹੁੰਦਾ ਹੈਗਾ, ਚਾਰ ਵੱਜ ਗਏ ਸੀ, ਇੱਕ ਚਾਰ ਹੀ ਵਜੇ ਹੈਗੇ ਸੀ, ਠਹਿਰ ਜਾਓ।
ਇੰਨੀ ਆਵਾਜ਼ ਬਾਹਲੀ ਆਉਂਦੀ ਫੋਨ 'ਚ।
ਬਾਹਰੋਂ ਮਿਲਣ ਆਇਆ ਜੀ।
ਮੋਟਰ ਵਾਲੇ ਤੁਹਾਨੂੰ ਪਤਾ ਹੀ ਆ ਪੁੱਤ, ਅੱਜ ਆਪਣੇ ਸਮਾਨ ਪੱਟ ਕੇ ਲੈ ਗਏ। ਮਿਸਤਰੀ ਆਊਗਾ ਹੁਣ ਮੋਟਰ ਪਾਉਣ, ਬਹੁਤ ਦਿਨ ਲੱਗ ਗਏ। ਅੱਜ ਆਪਣੀ ਤਾਜ਼ੀ ਮੋਟਰ ਦਾ ਪਾਣੀ ਪੀਵਾਂਗੇ ਹੱਥ ਨੇ, ਤੇ ਦੇਖਾਂਗੇ ਪਾਣੀ ਕਿਹੋ ਜਿਹਾ ਕਰੂ ਕਿਰਪਾ ਰੱਬ, ਵਧੀਆ ਹੀ ਦੇਊਗਾ ਪਾਣੀ, ਹੈ ਨਾ?
ਮਾਮਾ ਤਿੰਨ ਸੌ ਤੀਹ ਫੁੱਟ ਤੇ ਲਵਾਇਆ ਬੋਰ, ਬਹੁਤ ਹੈਗਾ। ਹਾਂ, ਪਹਿਲਾਂ ਸੌ ਫੁੱਟ ਵਾਲਾ ਚੱਲੀ ਜਾਂਦਾ ਸੀਗਾ ਨਾ, ਉਹ ਵੀ ਖੜ ਗਿਆ ਸੀ।
ਲੋਕ ਤਾਂ ਤਿੰਨ ਤੇ ਲਵਾਈਆਂ ਨੇ, ਸਾਢੇ ਤਿੰਨ ਤੇ ਮਸਾਂ ਕਰੀ ਆ, ਮੱਲੋ ਮੱਲੀ ਧੱਕੇ ਨਾਲ।
ਹਾਂ,
ਸਾਢੇ ਤਿੰਨ ਸੌ ਤੇ ਐਂ ਵਾਲੀ ਹੈ।
ਉਹ ਚੱਲ ਪਾਣੀ।
ਤਿੰਨ ਤਾਂ ਪੌਣੇ ਤਿੰਨ ਸੌ ਵਾਲਾ ਹੀ ਹੁੰਦਾ, ਤਾਂ ਤਿੰਨ ਸੌ ਤੋਂ ਹੀ ਹੁੰਦਾ।
ਹਾਂ,
ਉਹ ਪਾਣੀ ਬਿਨਾਂ ਬਿੰਦ ਨਹੀਂ ਸਰਦਾ ਸਾਡੇ ਨੇ। ਤਾਂ ਇੱਧਰੋਂ ਪਾਈਪ ਲਾਉਂਦੇ ਤੇ ਇੱਧਰੋਂ ਆਏ ਸਰਕਾਰੀ ਮੋਟਰ ਤੋਂ ਲਾਈ ਹੋਈ ਆ, ਉੱਧਰ ਟੈਂਕੀ ਉਹ ਤੋਂ ਭਰਦੇ ਤੇ ਤਾਂ ਵੀ ਨੇਰ ਪਾਣੀ ਦਾ ਵਰਤੋਂ ਪਾਣੀ ਦਾ ਵਾਧੂ ਹੁੰਦਾ ਪੁੱਤ।
ਔਰ ਆ ਪਾਣੀ ਨਿਕਲ ਜਾਂਦਾ, ਇਹ ਸਹੀ ਨਹੀਂ ਆਉਂਦਾ ਮਾਮਾ, ਪੈਪ ਪੂਪ ਲੋਟ ਨਹੀਂ ਹੁੰਦੀ।
ਅੱਗੇ ਪਤਾ ਨਹੀਂ ਥੋੜੇ ਪਾਣੀ ਨਾਲ ਅਸੀਂ ਤਾਂ ਸਾਰ ਲੈਂਦੇ ਤੇ ਹੁਣ ਨਹੀਂ ਸਰਦਾ, ਇਹ ਤਾਂ ਖੁੱਲੇ ਪਾਣੀ ਤੇ ਗਿੱਝੇ ਹੋਏ ਆ। ਅਮਨ ਨੂੰ ਤਾਂ ਜਮੀ ਨਹੀਂ ਸਰਦਾ ਥੋੜੇ ਪਾਣੀ ਨਾਲ।
ਕੀ ਕਰਦੇ ਪਾਣੀ ਦਾ?
ਆਏ ਖੋਲ ਦੇ ਵਿੱਚ ਖੜਿਆ ਨਹੀਂ।
ਪਾਣੀ ਤਾਂ ਧਵਾਈ ਭਾਂਡਾ ਠੀਕਰ ਆ ਜਾਂ ਕੁਛ ਕਰਨਾ ਹੈਗਾ, ਧੋ ਵੀ ਮਾਂਜੀ ਜਾਂਦੇ ਬਈ ਬਾਲਾ ਜਾਂਦਾ ਸੀ ਕਰਨ ਵੀ ਇੱਕ ਸਾਰੀ ਬਰੇਤੀ ਅੰਦਰ ਨੂੰ, ਹਾਲ ਤਾਂ ਮਾੜਾ ਜਿਹਾ ਮੈਂ ਲੋਟ ਕਰ ਲਿਆ।
ਖੁੱਲੇ ਪਾਣੀ ਨਾਲ ਵਰਤਵਾ ਧੱਕੇ ਨਾਲ ਹੀ ਨਾਲੀ ਭਰਤੀ ਤਰਸੇਮ ਕਹਿੰਦਾ ਵੀ ਨਾਲੀ ਫੇਰ ਭਰਦੀ ਆ।
ਹਾਂ, ਹੁਣ ਨਾਲ ਹੀ ਸਾਰੀ ਕੱਢਣੀ ਪਊਗੀ।
ਐਡਾ ਐਡਾ ਚੜਿਆ ਹੋਇਆ ਸੀ ਉਰੇ ਤਾਂ ਮਜਸਟਰ ਨਾਲ ਧੋਤਾ ਨੇ ਪੋਚਾ ਐਡਾ ਐਡਾ ਕਰਦਾ ਸਰੇੜੇ ਚੱਕੇ ਨੇ ਇੱਥੇ ਬੀਹੀ ਚੋਂ, ਇੰਨਾ
ਅੱਛਾ।
ਹੋਰ
ਪਾਣੀ ਨਿਕਲਿਆ ਰੇਗ ਵਿੱਚੋਂ।
ਹੁਣ ਸਾਰੀ ਨਾਲ ਹੀ ਕੱਢ ਕਢਾਵਾਂਗੇ ਬਾਬੇ ਤੋਂ।
ਆਉਣਗੇ ਆਉਣਗੇ, ਆ ਕੇ ਚੱਲ ਵੀ ਗਏ ਵਿੱਚ ਹੀ। ਹੂੰ ਟਾਈਮ ਹੀ ਥੋੜਾ ਹਰੇਕ ਕੋਲੇ ਹੈ ਨਾ, ਟਾਈਮ ਬਹੁਤ ਥੋੜਾ। ਚਲੋ ਭਾਈ ਮਿਲ ਗਏ, ਨਾਨੀ ਤਾਂ ਬਹਿ ਗਈ ਵਿੱਚ ਗੱਡੀ 'ਚ।
ਤੇ ਨਾ ਨਿੱਕੀ ਨੰਦ ਆਈ ਹੋਊਗੀ,
ਹਾਂ, ਮੈਂ ਤਾਂ ਪਹਿਲੀ ਵਾਰੀ ਦੇਖਣਾ ਉਹਨੂੰ ਐ, ਜਦੋਂ ਮੈਂ ਦੇਖੀ ਸੀ ਉਦੋਂ ਮਹੀਨੇ ਕੁ ਦੀ ਸੀਗੀ, ਦੋ ਤਿੰਨ ਮਹੀਨਿਆਂ ਦੀ।
ਨਿੱਕੀ ਨੰਦ ਆਈ ਹੋਊਗੀ। ਅੱਛਾ ਅੱਛਾ, ਚੰਗਾ ਪੁੱਤ,
ਛੁੱਟੀਆਂ ਵੇਲੇ ਆ ਜਾ ਕਰ।
ਨਾ ਕੋਈ ਨਹੀਂ ਮਾਮੀ,
ਚੰਗਾ।
ਤੁਸੀਂ ਤਾਂ ਹੁਣ ਭੂਆ ਸਾਡੇ ਕੋਲ ਦੋ ਤਿੰਨ ਦਿਨ ਲਾ ਕੇ
ਤੈਨੂੰ ਲੈ ਕੇ ਜਾਊਂਗੀ।
ਲੈ
ਜਾਓਗੇ।
ਤੈਨੂੰ ਲੈ ਕੇ ਜਾਊਂ ਮਾਮੀ।
ਤੂੰ ਤਾਂ ਜੰਮੀ ਨਹੀਂ ਆਈਗੀ।
ਕਿੱਥੇ? ਇੱਥੇ।
ਅਸਾਂ ਭੂਆ ਭੂਆ ਨੂੰ ਤਾਂ ਜਿੰਨ ਮਰਜ਼ੀ ਰੱਖ ਲਈ, ਭੂਆ ਨੂੰ
ਇੱਥੇ ਤੈਨੂੰ ਲੈ ਕੇ ਜਾਊਂਗੀ।
ਜਾਣ ਤੋਂ ਪਹਿਲਾਂ ਫੇਰ ਮਿਲ ਲਈ। ਚੰਗਾ ਕਰਨਵੀਰ ਆ ਤਰਮੋਗੇ।
ਹਾਂ। ਹਾਂ, ਇਹ ਤੇ ਰਹੂੰਗੀ ਪੰਜ ਸੱਤ ਦਿਨ ਹੋਰ ਇੱਥੇ।
ਅੱਛਾ, ਹਾਂ
ਫਿਰ ਪਿੰਡ ਵਗ ਜੂੰਗੀ। ਫਿਰ ਇੱਕ ਵਾਰੀ ਆ ਜਾਊਂਗੀ, ਦੇਖੂੰਗੀ ਜੇ ਦਿਨ ਚ ਬਚ ਕੇ ਦੋ ਕੁ ਦਿਨ ਹੋਰ ਲਾ ਜੂ।
ਹਾਂ ਠੀਕ।
ਮਿਲ ਜਿਓ ਜ਼ਰੂਰ ਆ ਕੇ, ਕਿਉਂ ਕਿਹੜਾ ਹੁਣ ਉਧਰੋਂ ਦੂਰੋਂ
ਹੂੰ।
ਨਹੀਂ, ਮੈਨੂੰ ਫੋਨ ਕਰਦੀ, ਮੈਂ ਮਿਲ ਆਉਂਗੀ।
ਪਰਦੇਸਾਂ ਚੋਂ ਛੇਤੀ ਆਇਆ ਜਾਂਦਾ।
ਹਾਂਜੀ।
ਚਾਰ ਸਾਲ ਹੋ ਗਏ ਤੁਹਾਨੂੰ ਵਿਆਹ ਨੂੰ ਨਾ, ਤਾਜ਼ਾ ਤਾਜ਼ਾ ਵਿਆਹ ਹੋਇਆ ਸੀ ਉਦੋਂ।
ਹਾਂਜੀ ਹਾਂਜੀ, ਚਾਰ ਸਾਲ। ਹਾਂ, ਚਲੋ ਠੀਕ ਆ ਫਿਰ ਹਨਾ।
ਠੀਕ ਹੈ।
ਅੱਜ ਭੂਆ ਬਸ ਤਾਂ ਹੀ ਕਾਹਲੀ ਆ।
ਨਹੀਂ ਆ ਜੂ, ਪਾ ਕੇ ਦੇਖ ਲਈ, ਕੋਈ ਨਹੀਂ। ਚਲ ਠੀਕ ਹੈ ਬੀਬੀ, ਬਾਏ ਬਾਏ ਕਰਨਵੀਰ।
ਠੀਕ, ਬਾਏ ਬਾਏ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਜਿਹੜੇ ਹਨਾ ਉਹਦਨ ਸੂਟ ਲੈ ਕੇ ਆਏ ਸੀਗੇ, ਹੋ ਗਏ ਉਹਨਾਂ ਨੂੰ ਮੈਨੂੰ ਲੱਗਦਾ ਦਸ ਦਿਨ, ਤੇ ਤੁਹਾਨੂੰ ਉਹਦਨ ਦਿਖਾਏ ਸੀ, ਸਿਲਾਈ ਹੋ ਕੇ ਆ ਗਏ। ਤੁਹਾਨੂੰ ਦਿਖਾਉਣੀ ਸਿਲਾਈ ਕੀਤੇ ਵੇ। ਦੇਖੋ ਜੀ, ਬਹੁਤ ਸੋਹਣੀ ਸਿਲਾਈ ਕੀਤੀ ਹੈਗੀ, ਪੋਟਲੀ ਬਟਨ ਲਾ ਕੇ ਐਵੇਂ ਗਲਮਾ ਬਣਾਇਆ ਤੇ ਲੈਸ ਲਾ ਕੇ ਵਧੀਆ ਬਣਾਤਾ। ਦੇਖੋ ਜੀ, ਪਾਕਿਸਤਾਨੀ ਬਾਹ ਤੁਹਾਨੂੰ ਇੱਥੇ ਲਾ ਕੇ ਦਿਖਾਉਂਗੀ। ਇੱਕ ਇਹ ਸੂਟ ਸਿਲਾਈ ਕਰਾਇਆ, ਇਹਦੇ ਨਾਲ ਇਹ ਸਲਵਾਰ ਹੈਗੀ। ਬਹੁਤ ਸੋਹਣਾ ਡਿਜ਼ਾਈਨ ਆ, ਜਿਹੋ ਜਿਹੀ ਮਰਜ਼ੀ ਡਿਜ਼ਾਈਨਿੰਗ ਕਰਾ ਲਓ ਤੇ ਗੱਲ ਕਰ ਬਣਾਉਂਦੀ ਹੌਲੀ ਹੈਗੀ। ਕਈ ਦਿਨ ਲੱਗ ਗਏ ਸੂਟ ਸਿਲਾਈ ਕਰਨ ਨੂੰ। ਤੇ ਇਹ ਤਾਂ ਆਪਾਂ ਆਉਣ ਜਾਣ ਨੂੰ ਰੱਖ ਲਾਂਗੇ ਸੂਟ, ਜਿਵੇਂ ਕਿਸੇ ਰਿਸ਼ਤੇਦਾਰੀ 'ਚ ਜਾਣਾ ਹੋਵੇ। ਹਾਂ, ਘਰੇ ਪਾਉਣ ਨੂੰ ਸਿਲਾਈ ਕਰਾਇਆ ਜੀ ਅੱਧੀਆਂ ਬਾਹਾਂ ਦੇ, ਕਿਉਂਕਿ ਮੈਂ ਪੂਰੀਆਂ ਬਾਹਾਂ ਦੇ ਪੈਂਦੇ ਨਹੀਂਗੇ, ਤੇ ਘਰੇ ਤਾਂ ਅੱਧੀਆਂ ਬਾਹਾਂ 'ਚ ਹੀ ਲੋਟ ਆਉਂਦਾ ਕੰਮ। ਇਹ ਵੀ ਵਧੀਆ ਲੈਸ ਲੂਸ ਲਾ ਕੇ ਵਧੀਆ ਬਣਾਇਆ ਗਾ, ਕਾਟਨ ਦਾ ਸੂਟ ਆ ਵਧੀਆ। ਤੇ ਇਹਦੇ ਨਾਲ ਕਾਟਨ ਦੀ ਵੀ ਸਲਵਾਰ ਹੈਗੀ ਸੌਫਟ ਜੀ। ਦੇਖੋ ਜੀ, ਇਹਦੇ ਨਾਲ ਦਾ ਦੁਪੱਟਾ ਉਧਰ ਰੱਖੇ ਨਹੀਂ ਮੈਨੂੰ ਲੱਗਦਾ ਹੈ ਨੀ। ਇਹਦੇ ਨਾਲ ਦੇ ਇੱਕ ਆ ਸੀਗਾ, ਦੋ ਸੇਮ ਇੱਕੋ ਜਿਹੇ ਲੈ ਲਈ ਸੀਗੀ ਮੈਂ। ਇਹ ਸਲਵਾਰ ਹੈਗੀ ਤੇ ਆਹ ਕਮੀਜ਼ ਫਰਾਕ ਵਾਂਗੂ ਦੀ ਬਣਾਤਾ। ਕਹਿੰਦੀ ਵੀ ਵੈਸੇ ਮੈਂ ਘੱਟ ਹੀ ਪਾਉਣੀ ਆ ਡਿਜ਼ਾਈਨ ਜਿਹੇ ਵਾਲੇ, ਤੇ ਕਹਿੰਦੀ ਇਹ ਵਾਲਾ ਪਾ ਕੇ ਦੇਖੋ ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ। ਤੇ ਮੈਂ ਕਿਹਾ ਵੀ ਮੈਨੂੰ ਹਨਾ ਔਖਾ ਜਿਹਾ ਨਾ ਲੱਗੇ। ਉਹਨੇ ਕਹਿੰਦੀ ਚਾਕਾਂ ਵਾਲੀ ਫਰਾਕ ਬਣਵਾ ਲਾ, ਤੇ ਚਾਕਾਂ ਵਾਲੀ ਫਰਾਕ ਬਣਾ ਲਈ, ਲੱਗਦਾ ਵੀ ਪੈ ਜੂਗਾ। ਤੇ ਨਾ ਮੇਰੇ ਫਿੱਟ ਲੱਗਿਆ ਮੈਨੂੰ, ਮੈਂ ਨੀਤੂ ਪਾ ਲੂਗੀ।
ਬਹੁਤ ਸੋਹਣੀ ਸਿਲਾਈ ਕੀਤੀ ਭੈਣ ਨੇ ਸੂਟ,
ਕੋਈ ਨੀ ਮੰਮਾ, ਵੱਡੀ ਹੋ ਕੇ ਪਾ ਲੂੰਗੀ। ਨਹੀਂ, ਤੁਸੀਂ ਪਾ ਲੂੰਗੀ।
ਬਹੁਤ ਸੋਹਣਾ ਕੱਪੜਾ ਹੈਗਾ ਤੇ ਵਧੀਆ ਖੁੱਲਾ ਡੁੱਲਾ ਦੁਪੱਟਾ ਹੈਗਾ ਇਹਦੇ ਨਾਲ। ਤੇ ਕਿਉਂਕਿ ਇਹ ਵੀ ਇਸ ਤਰ੍ਹਾਂ ਸੀਗਾ, ਤੇ ਜਦੋਂ ਇਹ ਸੂਟ ਦੇਖਿਆ ਨਾ, ਇਹਦੇ ਵਿੱਚ ਝਿਰਖੀ ਆ ਗਈ ਸੀਗੀ। ਜਦੋਂ ਉਹਨੇ ਕਟਾਈ ਕੀਤੀ, ਸਲਵਾਰ ਪਹਿਲਾਂ ਕੱਟ ਕੇ ਬਣਾ ਲਈ, ਉਹਨੇ ਦੇਖਿਆ ਨਾ ਆਹ ਆਹ ਵਾਲੀ ਚੀਜ਼ ਤੇ ਨਾ ਝਿਰਖੀ ਆਉਂਦੀ ਸੀਗੀ ਜ਼ਿਆਦਾਤਰ। ਤੇ ਫਿਰ ਉਹ ਕਹਿੰਦੇ ਵੀ ਦੀਦੀ ਮੈਂ ਕੀ ਕਰਾਂ, ਤੇ ਕਹਿੰਦੀ ਮੈਂ ਕਿਹਾ ਕੋਈ ਹੱਲ, ਕਹਿੰਦੀ ਹੱਲ ਤਾਂ ਵੀ ਫਰਾਕ ਸੂਟ ਜਿਹਾ ਬਣਾ ਲਿਆ ਇੱਥੇ ਲੈਸ ਨਾਲ ਤੇ ਬਲ ਪੈ ਕੇ ਲੁਕ ਜੂਗਾ, ਤੇ ਤਾਂ ਕਰਕੇ ਉਹਨੇ ਇਸ ਤਰ੍ਹਾਂ ਬਣਾਤਾ ਸੂਟ। ਤੇ ਇਹ ਸੂਟ ਸੀਗੇ ਜੀ। ਤੇ ਨੀਤੂ ਦੇ ਹਲੇ ਆਏ ਨਹੀਂ, ਨੀਤੂ ਦੀ ਭੂਆ ਹੋਣੇ ਨੇ ਦਿੱਤੇ ਸੀਗੇ, ਜਿਹੜੇ ਭੂਆ ਜੀ ਹੋਣੇ ਨੇ ਉਹ ਆਏ ਨਹੀਂ ਸਿਲਾਈ ਹੋ ਕੇ। ਤੇ ਅੱਜ ਆਏ ਸੀਗੇ ਮਾਮੇ ਹੋਣੀ ਮੇਰੇ, ਮਾਮਾ ਜੀ ਤੇ ਮਾਮੀ ਜੀ, ਤੇ ਉਹਨਾਂ ਦੀ ਨੂੰਹ ਆਈ ਸੀਗੀ, ਇੱਕ ਨਾਨੀ ਆਈ ਸੀਗੀ ਮੇਰੀ। ਤੇ ਉਹ ਬਾਹਰੋਂ ਆਏ ਹੈਗੇ। ਪਹਿਲਾਂ ਮਾਮਾ ਜੀ ਦਾ ਮੁੰਡਾ ਅੱਗੇ ਮੁੜ ਗਿਆ ਸੀਗਾ, ਤੇ ਉਦੋਂ ਮੇਰਾ ਮਾਮਾ ਜੀ ਬਿਮਾਰ ਸੀਗਾ, ਉਦੋਂ ਉਹਨੂੰ ਤਾਂ ਤੁਰਤ ਹੀ ਆਉਣਾ ਪੈ ਗਿਆ, ਉਹ ਲਾ ਗਿਆ ਦੋ ਢਾਈ ਮਹੀਨੇ। ਤੇ ਇਹ ਤਾਂ ਮੈਨੂੰ ਲੱਗਦਾ ਡੇਢ ਕੁ ਮਹੀਨੇ ਦੀ ਛੁੱਟੀ ਆਈ ਹੈਗੀ। ਤੇ ਵਧੀਆ ਮਿਲ ਗਿਲ ਗਏ। ਤੇ ਇਹ ਆਪਣੇ ਸੂਟ ਆ ਜੀ, ਤੁਹਾਨੂੰ ਦਿਖਾਈ ਦਿੱਤੇ। ਤੇ ਹੁਣ ਆਪਾਂ ਕਰਾਂਗੇ ਗੱਲਾਂ ਬਾਤਾਂ। ਤੇ ਬਹੁਤ ਸਾਰੇ ਸਾਨੂੰ ਸਮਾਨ ਦੇ ਗਏ, ਤੇ ਮੈਨੂੰ ਸੂਟ ਦੇ ਪੈਸੇ ਦੇ ਗਏ, ਤੇ ਕਹਿੰਦੀ ਦੀਦੀ ਮੈਂ ਇੰਨੇ ਟਾਈਮ ਬਾਅਦੋਂ ਆਈ ਹੈਗੀ। ਤੇ ਮਾਮਾ ਮਾਮੀ ਸਾਰੇ ਰਿਸ਼ਤੇਦਾਰ ਜਿੰਨਾ ਵੀ ਆਉਂਦੇ ਬਹੁਤ ਜ਼ਿਆਦਾ ਪਿਆਰ ਕਰਦੇ ਹੈਗੇ ਮੇਰੇ ਜੀ। ਤੇ
ਕੱਪੜਾ ਸੋਹਣਾ, ਪੂਰਾ ਕੱਪੜਾ ਵਧੀਆ।
ਅੱਜ ਆਪਣੀ ਮੋਟਰ ਲੱਗ ਗਈ ਸੀ, ਮੋਟਰ ਵਾਲਾ ਸਾਰਾ ਸਮਾਨ ਉਹ ਆਪਣਾ ਲੈ ਗਏ ਸੀਗੇ ਚੱਕ ਕੇ। ਤੇ ਹੁਣ ਜੋਤ ਤੇ ਇੱਕ ਬਾਬਾ ਗਾ ਤੇ ਬਾਬਾ ਜੀ ਤੇ ਉਹ ਹਨਾ ਚੱਕਦੇ ਆ ਬਰੇਤੀ ਪੀਂਘਾਂ ਭਰ ਕੇ ਤੇ ਲਾਏ ਹੁੰਦੇ ਆਪਣੇ ਬਾਹਰਲੇ ਘਰੇ, ਜੇ ਮਿੱਟੀ ਹੁੰਦੀ ਹੈ ਜਿੱਥੇ ਨੀਵਾਂ ਥਾਂ ਉੱਥੇ ਸਿੱਟੇ ਹੁੰਦੇ ਹੈਗੇ। ਤੇ ਬਾਕੀ ਕੁਛ ਮੈਂ ਸਫਾਈ ਜੀ ਕਰ ਲਈ ਸੀਗੀ, ਕੁਛ ਹੁਣ ਥੋੜੀ ਜਿਹੀ ਰਹਿੰਦੀ ਹੈਗੀ, ਉਹ ਮੈਂ ਕੱਲ੍ਹ ਨੂੰ ਕਰ ਲੂੰ। ਤੇ ਮੋਟਰ 'ਚ ਆਪਣੀ 'ਚ ਉਹ ਲਾਉਣ ਵਾਲਾ ਰਹਿੰਦਾ, ਸਟਾਰਟਰ ਲਾਉਣ ਵਾਲਾ ਰਹਿੰਦਾ ਤੇ ਇੱਕ ਮੋਟਰ ਪਾਉਣ ਵਾਲੀ ਰਹਿੰਦੀ। ਉਹਨੇ ਦਾ ਡੈਡੀ ਬੁਲਾਉਣ ਗਏ ਵੇ ਮਿਸਤਰੀ ਨੂੰ। ਤੇ ਚਲੋ ਆਪਣਾ ਪਾਣੀ ਵਧੀਆ ਆਪਦੇ ਘਰੇ ਹਨਾ ਵੀ ਵਰਤਣ ਯੋਗ ਬਣ ਜੂਗਾ। ਆਪਾਂ ਨੂੰ ਬਹੁਤ ਪਾਣੀ ਬਿਨਾਂ ਬਹੁਤ ਔਖਾ ਸੀਗਾ ਜੀ, ਪਰ ਔਖਾ ਵੀ ਨਹੀਂ ਸੀਗਾ ਕਿਉਂਕਿ ਆਪਣੇ ਉਧਰ ਤਾਇਆ ਜੀ ਕੀ ਮੋਟਰ ਦਾ ਪਾਣੀ ਲੈਂਦੇ ਸੀਗੇ, ਫਿਰ ਵੀ ਜਾਣਾ ਕਰਨਾ ਬਹੁਤ ਔਖਾ ਲੱਗਦਾ ਸੀਗਾ। ਤੇ ਉਹਨਾਂ ਨਾਲ ਵੀ ਅਸੀਂ ਦਸ ਬਾਰਾਂ ਦਿਨ ਬਹੁਤ ਵਧੀਆ ਡੰਗ ਸਾਰਿਆ ਉਹਨਾਂ ਨੇ ਸਾਡਾ, ਤੇ ਵਿਚਾਰਿਆਂ ਨੇ ਇਹੀ ਆਪਦਾ ਸੁੱਖ ਹੁੰਦਾ ਭੈਣ ਭਾਈ ਦਾ। ਤੇ ਬਾਕੀ ਸਿਰੇ ਸਮਾਨ ਉਹ ਸਾਰੇ ਲੈ ਗਏ ਅੱਜ ਨਾ, ਐਂ ਲੱਗਦਾ ਜਿਵੇਂ ਕੁਛ ਹਨਾ ਹੈ ਹੀ ਨਹੀਂ ਗੀ, ਰੌਣਕ ਜੀ ਸੀਗੀ ਉਹਨਾਂ ਨਾਲ ਬਹੁਤ। ਸਾਰਾ ਦਿਨ ਇੰਜਣ ਇੰਜਣ ਚੱਲੀ ਜਾਂਦਾ ਤੇ ਕੋਲੇ ਹਨਾ ਕਦੇ ਚਾਹ ਬਣਾ ਲਈ, ਕਦੇ ਕੜਾਹੀ ਬਣਾ ਲਈ, ਤੇ ਸਾਰਾ ਦਿਨ ਹੀ ਕੰਮ ਲੱਗੇ ਰਹਿੰਦੇ ਸੀਗੇ। ਅੱਜ ਐਂ ਲੱਗਦਾ ਵੀ ਵਿਹਲੇ ਜਾਏਂਗੇ।
ਫੇਰ ਵੀ ਉਹ ਮੈਨੂੰ ਤਕਰੀਬਨ ਉਹ ਇੱਕ ਵਜੇ ਲੈ ਕੇ ਗਏ ਆ ਮਸ਼ੀਨ। ਉਦੋਂ ਬਾਅਦ 'ਚ ਫਿਰ ਮੈਂ ਥੋੜਾ ਬਹੁਤਾ ਧੋਤਾ ਵੀ ਬਰੇਤੀ ਜੀ ਸੀਗੀ ਜਿਹੜੀ ਹਨਾ, ਧੋ ਕੇ ਇੱਕ ਸਾਈਡ ਤੇ ਕਰਤੀ ਵੀ ਚੱਲ ਜਦੋਂ ਸੁੱਕੂਗੀ ਉਦੋਂ ਪੀਂਘਾਂ ਭਰ ਲੈਣਗੇ। ਤੇ ਨਹੀਂ ਕਿਰਕਿਰ ਆਉਂਦੀ ਸੀਗੀ ਸਾਰੇ ਅੰਦਰ। ਤੇ ਹੁਣ ਆਪਾਂ ਦੇਖੋ ਜੇ ਕੱਲ ਨੂੰ ਵੀ ਰੱਬ ਸੁੱਖ ਰੱਖੇ ਤੇ ਐਂ ਕਿਹਾ ਮੰਮੀ ਨੂੰ ਮੈਂ ਚੱਲ ਝਾੜ ਕੇ ਮੈਂ ਹਨਾ ਕਮਰੇ ਤੇ ਆਪਾਂ ਕੇਰਾਂ ਧੋ ਲਾਂਗੇ, ਕੇਰਾਂ ਸਫਾਈ ਕਰ ਲਾਂਗੇ। ਬਾਰਾਂ ਤੇ ਬਹੁਤ ਜ਼ਿਆਦਾ ਮਿੱਟੀ ਘੱਟਾ ਚੜਿਆ ਪਿਆ ਗਾ, ਕੇਰਾਂ ਸਫਾਈ ਕਰਕੇ ਵਧੀਆ ਬਣ ਜਾਊਗਾ। ਨਹੀਂ ਤਾਂ ਉਹ ਅੰਦਰ ਹੀ ਆਉਂਦੀ ਸੀਗੀ ਸਾਰੀ ਕਿਰਕਿਰ। ਤੇ ਹੁਣ ਮਾਂ ਝਾੜੂ ਲਾਉਣ ਨਾਲ ਵੀ ਇੰਨੀ ਜਾਂਦੀ ਨੀ ਗੀ, ਨਾ ਹੀ ਪੋਚਾ ਲੱਗਦਾ ਸੀਗਾ, ਕਿਉਂ ਪਾਣੀ ਬੰਦ ਕਰ ਦਿੰਦੇ ਸੀਗੇ, ਕਹਿ ਦਿੰਦੇ ਸੀ ਭਾਈ ਵੀ ਪਾਣੀ ਮੋਟਰ ਹੇਠਾਂ ਆਉਂਦਾ ਗਾ। ਤੇ ਫਿਰ ਉਹਨਾਂ ਦੀ ਵੀ ਸੁਣਨੀ ਪੈਂਦੀ ਸੀਗੀ। ਉਹਨਾਂ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਕੱਪੜੇ ਧੋ ਲੈਂਦੀ ਸੀਗੀ ਤੇ ਭਾਂਡਿਆਂ ਨੂੰ ਇੱਕ ਬੱਠਲ ਭਰ ਕੇ ਬਸ ਉਹਦੇ ਨਾਲ ਸਾਰਾ ਲੈਂਦੇ ਸੀਗੇ ਬਸ। ਤੇ ਕੱਲ ਨੂੰ ਇੱਕ ਭੈਣ ਪੁੱਛੀ ਸੀਗੀ ਸਫਾਈ ਕਰਨ ਵਾਸਤੇ, ਜੋ ਟਾਈਮ ਨਾਲ ਆਈ ਤਾਂ ਆਪਾਂ ਕਰਾਂਗੇ ਸਫਾਈ, ਤੇ ਫਿਰ ਆਪਾਂ ਕਰਾਂਗੇ ਉਦੋਂ ਬਾਅਦ ਚ ਦੀਵਾਲੀ ਵੇਲੇ। ਚੱਲ ਨਾਲ ਦੁਸਹਿਰੇ ਦਾ ਹੀ ਆ ਜੂਗੀ ਸਾਫ ਸਫਾਈ। ਕੇਰਾ ਮਿੱਟੀ ਜੀ ਹੁਣ ਇਹ ਪੋਚੇ ਲਾਉਣ ਨਾਲ ਤਾਂ ਨਿਕਲਦੀ ਨੀ, ਜਿੰਨਾ ਮਰਜ਼ੀ ਪੋਚਾ ਲਾਈ ਚਲੋ ਦੱਬ ਕੇ। ਤੇ ਇਹ ਕੇਰਾ ਜਦੋਂ ਧੋ ਕੇ ਕੇਰਾ ਮਿੱਟੀ ਜੀ ਸਾਰੀ ਫੇਰ ਨਿਕਲੂਗੀ ਧੋ ਸਮਾਰ ਕੇ। ਨਾਲੇ ਇਹ ਵਾਲਪੇਪਰ ਦੇ ਜਿਹੜੇ ਲੱਗੇ ਵੇ ਹੈਗੇ, ਇਹਨਾਂ ਦੇ ਮੀਂਹ ਪੈਣ ਕਰਕੇ ਨਾ ਚਿਪ ਚਿਪ ਜੇ ਹੋਈ ਜਾਂਦੀ ਹੈਗੀ। ਤੇ ਲੈ ਕੇ ਆਪਾਂ ਸਰਫ ਵਾਲੀ ਲੀਰ ਸਾਰੇ ਕੇਰਾਂ ਘਸਾ ਕੇ ਉੱਤੇ ਸੁੱਕੀ ਕੱਪੜਾ ਮਾਰ ਦਾਂਗੇ ਤੇ ਫਿਰ ਵਧੀਆ ਨਿਕਲੇ। ਨਾਲੇ ਫੋਟੋਆਂ ਫਾਟਵਾਂ ਤੇ ਮਿੱਟੀ ਬਹੁਤ ਚੜੀ ਪਈ ਹੈਗੀ, ਇਹ ਸਫਾਈ ਹੋ ਜੂਗੀ। ਤੇ ਬਾਕੀ ਸਾਰੇ ਕਮਰਿਆਂ ਦੀ ਤੇ ਬਾਕੀ ਇਧਰੋਂ ਸਾਰਾ ਝਾੜ ਪੂੰਝਾ ਨਾ ਕਰ ਲਾਂਗੇ ਤੇ ਫਿਰ ਆਪਾਂ ਕਰਾਂਗੇ ਦੀਵਾਲੀ ਵੇਲੇ।
ਮੰਮਾ, ਕੱਲ ਸਾਡਾ ਪੰਜਾਬੀ ਦਾ ਪੇਪਰ ਹੈਗਾ।
ਨੀਤੂ ਦੇ ਪੇਪਰ ਸਟਾਰਟ ਹੋ ਗਏ ਤੇ ਹੁਣ ਕਹਿੰਦੀ ਸੀਗੀ, ਕਹਿੰਦੀ ਮੰਮਾ ਮੈਂ ਰੈਸਟ ਕਰਦੀ ਹੈਗੀ। ਪਹਿਲਾਂ ਗੱਲਾਂ ਬਾਤਾਂ ਸੁਣੀ ਗਈ ਮਾਮਾ ਜੀ ਹੋਣਾਂ ਦੀਆਂ ਤੇ ਹੁਣ ਇਹ ਬੈਠੀ ਹੈਗੀ, ਕਹਿੰਦੀ ਮੈਂ ਰਾਤ ਨੂੰ ਪੜੂੰਗੀ। ਝਾੜੂ ਝੂੜੂ, ਮੈਂ ਕਿਹਾ ਝਾੜੂ ਮਰਵਾ ਦੇ ਨੀਤੂ, ਅੱਜ ਮੈਂ ਹੰਬੀ ਪਈ ਹੈਗੀ। ਤੇ ਮੇਰੇ ਨਾ ਪੈਰ ਬਾਹਲੇ ਖਰਾਬ ਹੋਏ ਪਏ ਆ, ਪਾਣੀ 'ਚ ਬਰੇਤੀ ਨਾਲ ਨਾ ਵੱਢੇ ਜਾਂਦੇ ਸੀਗੇ ਪੈਰ, ਕਿਉਂ ਵਿੱਚ ਹੀ ਜਦੋਂ ਉਧਰੋਂ।